ਵਾਹਿਗੁਰੂ। ਹਮ ਧਨਵੰਤ ਭਾਗਠ ਸਚ ਨਾਏ, ਹਮ ਧਨਵੰਤ ਭਾਗਠ ਸਚ ਨਾਏ। ਹਰ ਗੁਣ ਗਾਵੈ ਸਹਿਜ ਸੁਭਾਏ। ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾਂ ਕਾ ਕਛੂ ਨ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੈ ਖਰਚੈ ਰਲ ਮਿਲ ਪਾਈ, ਤੋਟ ਨ ਆਵੈ ਵਦਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੈ ਲਿਆ ਰਲਾਏ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੈ ਲਿਆ ਰਲਾਏ। ਵਾਹਿਗੁਰੂ। ਰਿੱਧ ਸਿੱਧ ਨਵ ਨਿਧ ਜਾਂ ਕੈ, ਅੰਮ੍ਰਿਤਾ ਪਰਵਾਹ। ਆਦ ਅੰਤੇ ਮਧ ਪੂਰਨ, ਊਚ ਅਗੰਮ ਅਗਾਹ।
ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ, ਜੋ ਕਿ ਦੂਸਰੀ ਅਸ਼ਟਪਦੀ ਹੈ, ਆਓ ਅੱਜ ਇਸ ਤੇ ਜੋ ਚਾਰ ਪਦੇ, ਪਿਛਲੇ ਚਾਰ ਪਦੇ ਹਨ, ਉਹਨਾਂ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਰਿੱਧ ਸਿੱਧ ਨਵ ਨਿਧ ਜਾਂ ਕੈ ਅੰਮ੍ਰਿਤਾ ਪਰਵਾਹ। ਜਾਂ ਕੈ, ਜਿਸ ਵਾਹਿਗੁਰੂ ਦੇ ਘਰ ਦੇ ਵਿੱਚ ਸਾਰੀਆਂ ਹੀ ਰਿੱਧੀਆਂ ਸਿੱਧੀਆਂ ਨਵ ਨਿਧ ਹਨ, ਨੌ ਹੀ ਖਜ਼ਾਨੇ ਹਨ, ਅਤੇ ਜਿਸ ਦੇ ਘਰ ਦੇ ਵਿੱਚ ਅੰਮ੍ਰਿਤਾ ਪਰਵਾਹ, ਅੰਮ੍ਰਿਤਾ ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੇ ਪ੍ਰਵਾਹ ਚਸ਼ਮੇ, ਜਿਸ ਦੇ ਘਰ ਦੇ ਵਿੱਚ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੇ ਚਸ਼ਮੇ ਚੱਲ ਰਹੇ ਹਨ, ਉਹ ਵਾਹਿਗੁਰੂ ਜਿਸ ਦੇ ਘਰ ਦੇ ਵਿੱਚ ਰਿੱਧੀਆਂ ਸਿੱਧੀਆਂ ਨੌ ਖਜ਼ਾਨੇ ਹਨ ਅਤੇ ਜਿਸ ਦੇ ਘਰ ਦੇ ਵਿੱਚ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੇ ਚਸ਼ਮੇ ਚੱਲ ਰਹੇ ਹਨ। ਆਦ ਅੰਤੇ ਮਦ ਪੂਰਨ ਊਚ ਅਗੰਮ ਅਗਾਹ। ਅਤੇ ਵਾਹਿਗੁਰੂ ਆਦ ਦੇ ਵਿੱਚ, ਸ਼ੁਰੂ ਦੇ ਵਿੱਚ ਜਦੋਂ ਜਗਤ ਬਣਿਆ, ਅੰਤ ਦੇ ਵਿੱਚ ਅਤੇ ਅਖੀਰ ਦੇ ਵਿੱਚ ਵੀ, ਅਤੇ ਮੱਧ ਅਤੇ ਇਹ ਜੋ ਜਗਤ ਦਾ ਟਾਈਮ ਹੈ, ਇਹ ਜੋ ਜਗਤ ਦਾ ਸਮਾਂ ਚੱਲ ਰਿਹਾ ਹੈ, ਇਸ ਦੇ ਵਿੱਚ ਆਦ ਅੰਤੇ ਮੱਧ ਪੂਰਨ, ਪੂਰਨ ਭਰਪੂਰ ਹੈ, ਵਿਆਪਕ ਹੈ, ਮੌਜੂਦ ਹੈ। ਉਹ ਆਦ ਅੰਤ ਅਤੇ ਇਸ ਜਗਤ ਦੇ ਟਾਈਮ ਦੇ ਵਿੱਚ, ਇਸ ਮੱਧ ਦੇ ਵਿੱਚ ਉਹ ਵਾਹਿਗੁਰੂ ਆਪ ਹੀ ਸਾਰੇ ਪਾਸੇ ਮੌਜੂਦ ਹੈ। ਉਸ ਦੀ ਹੀ ਸਾਰੇ ਪਾਸੇ ਜੋਤ ਹੈ, ਉਹ ਹੀ ਸਾਰੇ ਪਾਸੇ ਸਰਬ ਵਿਆਪਕ ਹੈ। ਊਚ ਅਗੰਮ ਅਗਾਹ, ਅਤੇ ਉਹ ਵਾਹਿਗੁਰੂ ਸਭ ਤੋਂ ਉੱਚਾ ਹੈ। ਅਗੰਮ ਹੈ, ਉਸ ਤੱਕ ਪਹੁੰਚਿਆ ਨਹੀਂ ਜਾ ਸਕਦਾ। ਅਗਾਹ ਉਹ ਇਹੋ ਜਿਹਾ ਸਮੁੰਦਰ ਹੈ ਜਿਹਦੀ ਅਥਾਹ, ਜਿਸ ਦੀ ਥਾਹ ਨਹੀਂ ਪਾਈ ਜਾ ਸਕਦੀ, ਉਹ ਅਗਾਹ ਹੈ। ਸਿੱਧ ਸਾਧਕ ਦੇਵ ਮੁਨਿ ਜਨ ਵੇਦ ਕਰੇ ਉਚਾਰ।
ਸਿੱਧ ਜੋ ਯੋਗ ਸਾਧਨਾ ਕਰ ਕਰਕੇ ਪੁੱਗ ਗਏ ਹਨ, ਜਿਨ੍ਹਾਂ ਦੀ ਯੋਗ ਸਾਧਨਾ ਪੂਰੀ ਹੋ ਗਈ ਹੈ, ਉਹ ਹਨ ਸਿੱਧ। ਸਾਧਕ, ਸਾਧਕ ਜੋ ਅਜੇ ਸਾਧਨਾ ਕਰ ਰਹੇ ਹਨ। ਦੇਵ, ਦੇਵਤੇ, ਮੁਨੀ ਜਨ, ਮੌਨ ਧਾਰਨ ਵਾਲੇ ਸਾਧੂ, ਵੇਦ ਕਰੇ ਉਚਾਰ, ਅਤੇ ਉਹ ਲੋਕ ਜੋ ਵੇਦਾਂ ਦਾ ਉਚਾਰਨ ਕਰਦੇ ਹਨ, ਅਰਥਾਤ ਪੰਡਤ। ਸਿੱਧ, ਸਾਧਕ, ਦੇਵ, ਮੁਨੀ ਜਨ, ਵੇਦ ਕਰੇ ਉਚਾਰ, ਸਿਮਰ ਸੁਆਮੀ ਸੁਖ ਸਹਿਜ ਭੁੰਚੈ, ਨਹੀਂ ਅੰਤ ਪਾਰਾਵਾਰ। ਭਾਵੇਂ ਇਹਨਾਂ ਦੇ ਵਿੱਚੋਂ ਕੋਈ ਵੀ ਹੋਵੇ, ਭਾਵੇਂ ਸਿੱਧ ਹੋਣ, ਸਾਧਕ ਹੋਣ, ਦੇਵਤੇ ਹੋਣ, ਮੁਨੀ ਜਨ ਹੋਣ, ਜਾਂ ਉਹ ਪੰਡਤ ਹੋਣ ਜਿਹੜੇ ਕਿ ਵੇਦਾਂ ਦਾ ਉਚਾਰ ਕਰਦੇ ਹਨ, ਇਹਨਾਂ ਵਿੱਚ ਕੋਈ ਜੇ ਵੀ ਹੋਵੇ, ਸਿਮਰ ਸੁਆਮੀ, ਜੇਕਰ ਉਹ ਉਸ ਵਾਹਿਗੁਰੂ ਦਾ ਸਿਮਰਨ ਕਰਦੇ ਹਨ, ਸੁਖ ਸਹਿਜ ਭੁੰਚੈ, ਉਹ ਫਿਰ ਆਤਮਿਕ ਅਡੋਲਤਾ ਦਾ ਆਨੰਦ ਮਾਣਦੇ ਹਨ। ਕਦੋਂ ਮਾਣਦੇ ਹਨ? ਜਦੋਂ ਉਸ ਵਾਹਿਗੁਰੂ ਦਾ ਸਿਮਰਨ ਕਰਦੇ ਹਨ, ਜਦੋਂ ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਨ, ਉਸ ਵਾਹਿਗੁਰੂ ਦੇ ਪਰ ਉਪਕਾਰਾਂ ਨੂੰ ਯਾਦ ਕਰਦੇ ਉਸ ਦੇ ਗੁਣ ਗਾਉਂਦੇ ਹਨ, ਤਾਂ ਹੀ ਉਹ ਆਤਮਿਕ ਅਡੋਲਤਾ ਦੇ ਵਿੱਚ ਰਹਿ ਕੇ ਆਨੰਦ ਮਾਣਦੇ ਹਨ। ਭਾਵੇਂ ਉਹ ਸਿੱਧ ਹਨ, ਸਾਧਕ ਹਨ, ਦੇਵ ਹਨ, ਮੁਨੀ ਜਨ ਹਨ, ਭਾਵੇਂ ਪੰਡਤ ਹਨ, ਜੇਕਰ ਉਹ ਸਿਮਰਨ ਕਰਦੇ ਹਨ ਤਾਂ ਹੀ ਉਹ ਆਨੰਦ ਮਾਣਦੇ ਹਨ। ਸਿਮਰਨ ਕਰਨ ਦੇ ਨਾਲ ਉਹ ਫਿਰ ਆਤਮਿਕ ਅਡੋਲਤਾ ਦੇ ਵਿੱਚ ਰਹਿ ਕੇ ਆਨੰਦ ਮਾਣਦੇ ਹਨ। ਨਹੀਂ ਅੰਤ ਪਾਰਾਵਾਰ, ਇਹੋ ਜਿਹਾ ਆਨੰਦ ਕਿ ਜੋ ਕਦੀ ਮੁੱਕਦਾ ਹੀ ਨਹੀਂ ਹੈ, ਜਿਸ ਦਾ ਪਾਰਾਵਾਰ ਨਹੀਂ ਹੈ, ਉਰਲਾ ਪਾਰਲਾ ਬੰਨਾ ਨਹੀਂ ਹੈ, ਅਰਥਾਤ ਉਹ ਆਨੰਦ ਜੋ ਕਦੀ ਖਤਮ ਹੀ ਨਹੀਂ ਹੁੰਦਾ, ਉਹ ਮਿਲਦਾ ਹੈ ਜਦੋਂ ਉਹ ਸਿਮਰਨ ਦੇ ਨਾਲ ਜੁੜਦੇ ਹਨ, ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਨ। ਅਨਕ ਪ੍ਰਾਛਤ ਮਿਟੈ ਖਿਨ ਮਹਿ ਹਿਰਦੈ ਜਪ ਭਗਵਾਨ। ਪ੍ਰਾਛਤ ਪਾਪ, ਕੀਤੇ ਹੋਏ ਬੁਰੇ ਕਰਮ, ਅਨਿਕ ਪਰਾਛਤ, ਅਨੇਕਾਂ ਹੀ ਪਾਪ ਹੋਣ, ਮਿਟੈ ਖਿਨ ਮੈਂ, ਖਿਨ ਦੇ ਵਿੱਚ ਉਹ ਖਤਮ ਹੋ ਜਾਂਦੇ ਹਨ। ਹਿਰਦੈ ਜਪ ਭਗਵਾਨ, ਭਗਵਾਨ ਉਸ ਵਾਹਿਗੁਰੂ ਦਾ ਨਾਮ ਆਪਣੇ ਹਿਰਦੇ ਦੇ ਵਿੱਚ ਜੇ ਕੋਈ ਜਪ ਲਵੇ, ਉਸ ਵਾਹਿਗੁਰੂ ਦਾ ਹਿਰਦੇ ਵਿੱਚ ਨਾਮ ਜਪਣ ਦੇ ਨਾਲ ਖਿਨ ਦੇ ਵਿੱਚ ਹੀ ਕੀਤੇ ਹੋਏ ਅਨੇਕਾਂ ਹੀ ਜੋ ਪਾਪ ਹਨ ਉਹ ਖਤਮ ਹੋ ਜਾਂਦੇ ਹਨ। ਪਰ ਜਪੇ ਹਿਰਦੇ ਦੇ ਨਾਲ, ਕਿਉਂਕਿ ਮੁਖ ਦੇ ਨਾਲ ਤਾਂ ਸਾਰੇ ਹੀ ਕਰਦੇ ਹਨ, ਉਸ ਵਾਹਿਗੁਰੂ ਦਾ ਨਾਮ ਜਪਦੇ ਹਨ, ਪਰ ਹਿਰਦੇ ਦੇ ਵਿੱਚ ਕੋਈ ਵਸਾ ਕੇ ਹੀ ਉਸ ਨੂੰ ਨਾਮ ਜਪਦਾ ਹੈ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਮੁਖੋਂ ਹਰ ਹਰ ਸਭ ਕੋ ਕਰੈ, ਵਿਰਲੇ ਹਿਰਦੈ ਵਸਾਇਆ। ਨਾਨਕ ਜਿਨ ਕੈ ਹਿਰਦੈ ਵਸਿਆ, ਮੋਖ ਮੁਕਤ ਤਿਨ ਪਾਇਆ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਉਸ ਵਾਹਿਗੁਰੂ ਦਾ ਨਾਮ ਵਸ ਜਾਂਦਾ, ਉਹੀ ਫਿਰ ਮੋਖ ਮੁਕਤੀ ਪ੍ਰਾਪਤੀ ਕਰਦੇ ਹਨ। ਇਸੇ ਕਰਕੇ ਸਤਿਗੁਰੂ ਇੱਥੇ ਉਪਦੇਸ਼ ਕਰਦੇ ਹਨ, ਅਨਕ ਪਰਾਛਤ ਮਿਟੈ ਖਿਨ ਮੈਂ, ਹਿਰਦੈ ਜਪ ਭਗਵਾਨ। ਆਪਣੇ ਹਿਰਦੇ ਦੇ ਵਿੱਚ ਭਗਵਾਨ ਉਸ ਵਾਹਿਗੁਰੂ ਦਾ ਨਾਮ ਜਪ ਕੇ ਅਨੇਕਾਂ ਹੀ ਕੀਤੇ ਹੋਏ ਪ੍ਰਾਚਤ ਪਾਪ ਜੋ ਹਨ ਉਹ ਖਤਮ ਹੋ ਜਾਂਦੇ ਹਨ। ਪਾਵਨਾ ਤੇ ਮਹਾ ਪਾਵਨ, ਕੋਟ ਦਾਨ ਇਸ਼ਨਾਨ। ਉਸ ਪਰਮਾਤਮਾ ਦਾ ਨਾਮ ਮਹਾ ਪਵਿੱਤਰ ਹੈ, ਪਵਿੱਤਰ ਤੋਂ ਪਵਿੱਤਰ ਹੈ, ਸਭ ਤੋਂ ਪਵਿੱਤਰ ਹੈ। ਕੋਟ ਦਾਨ ਇਸ਼ਨਾਨ, ਅਤੇ ਨਾਮ ਦੇ ਵਿੱਚ ਹੀ ਕਰੋੜਾਂ ਹੀ ਦਾਨ ਆ ਜਾਂਦੇ ਹਨ ਅਤੇ ਇਸ਼ਨਾਨ, ਤੀਰਥਾਂ ਦੇ ਇਸ਼ਨਾਨ ਆ ਜਾਂਦੇ ਹਨ। ਜੇ ਨਾਮ ਜਪ ਲਿਆ, ਅਰਥਾਤ ਮਾਨੋ ਕਿ ਤੁਸੀਂ ਦਾਨ ਕਰ ਲਿਆ, ਸਾਰੇ ਹੀ ਕਰੋੜਾਂ ਦਾਨ ਇਸ ਨਾਮ ਦੇ ਵਿੱਚ ਹੀ ਆ ਜਾਂਦੇ ਹਨ। ਅਤੇ ਜੇ ਨਾਮ ਜਪ ਲਿਆ, ਮਾਨੋ ਤੁਸੀਂ ਤੀਰਥਾਂ ਤੇ ਇਸ਼ਨਾਨ ਕਰ ਲਏ। ਇਸ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਪਾਵਣਾ ਤੇ ਮਹਾ ਪਾਵਨ, ਕੋਟ ਦਾਨ ਇਸ਼ਨਾਨ। ਬਲ ਬੁੱਧ ਸੁਧ ਪ੍ਰਾਨ ਸਰਬਸ ਸੰਤਨਾ ਕੀ ਰਾਸ।
ਇਹ ਉਸ ਵਾਹਿਗੁਰੂ ਦਾ ਨਾਮ, ਇਹੀ ਸੰਤਨਾਂ ਦੀ ਰਾਸ, ਸੰਤ ਜਨਾਂ ਦੇ, ਗੁਰਮੁਖ ਜਨਾਂ ਦੀ ਪੂੰਜੀ ਹੈ। ਗੁਰਮੁਖ ਜਨ ਜੋ ਹਨ, ਇਸ ਵਾਹਿਗੁਰੂ ਦੇ ਨਾਮ ਨੂੰ ਹੀ ਆਪਣੀ ਪੂੰਜੀ ਬਣਾਉਂਦੇ ਹਨ ਅਤੇ ਸੰਤ ਜਨਾਂ ਲਈ ਇਹੀ ਬਲ ਹੈ, ਇਹੀ ਬੁੱਧੀ ਹੈ, ਇਹੀ ਸੂਝ ਹੈ, ਇਹੀ ਜਿੰਦ ਹੈ। ਸਰਬਸ ਅਤੇ ਸਭ ਕੁਝ ਉਸ ਵਾਹਿਗੁਰੂ ਦਾ ਨਾਮ ਹੀ ਹੈ। ਸੰਤ ਜਨਾਂ ਲਈ ਬਲ, ਬੁੱਧ, ਸੁੱਧ, ਪ੍ਰਾਣ, ਸਰਬਸ, ਸਰਬਸ ਸਭ ਕੁਛ ਹੀ ਸੰਤਨਾ ਕੀ ਰਾਸ। ਸੰਤ ਜਨਾਂ ਲਈ ਨਾਮ ਹੀ ਪੂੰਜੀ ਹੈ ਤੇ ਇਹੀ ਬਲ ਹੈ, ਇਹੀ ਬੁੱਧ ਹੈ, ਇਹੀ ਸੂਝ ਹੈ, ਇਹੀ ਜਿੰਦ ਹੈ ਅਤੇ ਇਹੀ ਸਭ ਕੁਛ ਹੈ। ਬਿਸਰ ਨਾਹੀ ਨਿਮਖ ਮਨ ਤੇ ਨਾਨਕ ਕੀ ਅਰਦਾਸ। ਨਾਨਕ ਕੀ ਅਰਦਾਸ, ਨਾਨਕ ਦੀ ਹੇ ਪ੍ਰਭੂ ਤੇਰੇ ਅੱਗੇ ਅਰਦਾਸ ਹੈ, ਅਰਥਾਤ ਸਾਡੀ ਉਸ ਵਾਹਿਗੁਰੂ ਅੱਗੇ ਹੀ ਅਰਦਾਸ ਹੈ। ਬਿਸਰ ਨਾਹੀ ਨਿਮਖ ਮਨ ਤੇ, ਨਿਮਖ ਅੱਖ ਜਿਤਨੀ ਝਮਕਣ ਦੇ ਵਿੱਚ ਟਾਈਮ, ਨਿਮਖ ਪਰ ਵੀ ਸਾਨੂੰ ਆਪਣੇ ਮਨੋਂ ਨਾ ਵਿਸਾਰ। ਤੂੰ ਸਦਾ ਹੀ ਸਾਡੇ ਅੰਦਰ ਹਿਰਦੇ ਵਿੱਚ ਵਸਿਆ ਰਿਹਾ, ਸਾਨੂੰ ਕਦੀ ਵੀ ਨਾ ਭੁੱਲ। ਇਹੀ ਅਰਦਾਸ ਹੈ ਉਸ ਵਾਹਿਗੁਰੂ ਵਾਹਿਗੁਰੂ ਅੱਗੇ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਵਿਸਰ ਨਾ ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਆਪਣਾ ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ। ਨਾਨਕ ਚਾਉ ਏਹੋ, ਨਾਨਕ ਚਾਉ ਏਹੋ, ਨਾਨਕ ਚਾਉ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤ, ਆਪਣਾ ਨਾਮ ਦੇਉ, ਆਪਣਾ ਨਾਮ ਦੇਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।